ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਬਲਦੇਵ ਸਿੰਘ ਜੀ ਖਹਿਰਾ ਜਿੰਦਾਬਾਦ।
ਹੜ੍ਹ ਪ੍ਰਭਾਵਿਤ ਕਿਸਾਨਾਂ ਦੇ ਨਾਲ ਅੱਜ ਵੀ ਖੜਾ ਹੈ ਸ਼੍ਰੋਮਣੀ ਅਕਾਲੀ ਦਲ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਕਿ ਵਿਧਾਨ ਸਭਾ ਹਲਕਾ ਫਿਲੌਰ ਦੀਆਂ ਤਸਵੀਰਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਅੱਜ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਜਾ ਕੇ ਆਪਣੀ ਸੇਵਾ ਨਿਭਾ ਰਹੇ ਨੇ। ਇਹ ਸੇਵਾ ਦੇਖ ਸਕਦੇ ਹੋ, ਜਿੱਥੇ ਕਿ ਵਿਧਾਨ ਸਭਾ ਹਲਕਾ ਫਿਲੌਰ ਦੇ ਆਸ-ਪਾਸ ਜਿੰਨੇ ਪਿੰਡ ਲੱਗਦੇ ਨੇ, ਜਿਹੜੇ ਜਿਹੜੇ ਪਿੰਡ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਸੀਗੇ, ਕਿਉਂਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਇਹੋ ਜਿਹੀ ਹਾਹਾਕਾਰ ਸਾਡੇ ਸਾਰਿਆਂ ਦੇ ਸਾਹਮਣੇ ਆਈ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਅੱਜ ਵੀ ਆਪਣੀ ਸੇਵਾ ਜਿਹੜੀ ਨਿਭਾ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਕਿ ਕਿਸਾਨਾਂ ਨੂੰ ਕਣਕ ਦਾ ਬੀਜ ਵੰਡਿਆ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਸੀਗੇ ਉਸ ਹੜ੍ਹ ਦੀ ਲਪੇਟ ਵਿੱਚ ਆਏ ਸੀਗੇ, ਉਹਨਾਂ ਦੀ ਜ਼ਮੀਨਾਂ ਜਿਹੜੀਆਂ ਖਰਾਬ ਹੋ ਗਈਆਂ ਸੀਗੀਆਂ, ਉਹ ਇੰਨੇ ਸਮਰੱਥ ਨਹੀਂ ਸੀਗੇ ਕਿ ਹੁਣ ਦੁਬਾਰਾ ਤੋਂ ਕਿਵੇਂ ਅਸੀਂ ਆਪਣੀ ਫਸਲਾਂ ਨੂੰ ਖੜਾ ਕਰਨਾ। ਸੋ ਉਸੇ ਤਰੀਕੇ ਦੇ ਨਾਲ ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਲਗਾਤਾਰ ਉਹਨਾਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਣਕ ਦਾ ਬੀਜ ਦੇ ਰਹੇ ਨੇ। ਜੇ ਆਪਾਂ ਕੁਝ ਸਮਾਂ ਪਹਿਲਾਂ ਦੀ ਗੱਲਬਾਤ ਕਰ ਲਈਏ, ਕਿਉਂਕਿ ਜਦੋਂ ਹੜ੍ਹ ਆਏ ਸੀਗੇ ਉਸ ਸਮੇਂ ਵੀ ਜਦੋਂ ਬੰਨ੍ਹ ਦਾ ਕੰਮ ਚੱਲ ਰਿਹਾ ਸੀਗਾ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਡੀਜ਼ਲ ਦੀ ਸੇਵਾ, ਕੈਸ਼ ਦੀ ਸੇਵਾ, ਤਾਂ ਕਿ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਜਦੋਂ ਹੁਣ ਇਸ ਸਮੇਂ ਕਹਿ ਲਓ ਕਿ ਹੜ੍ਹ ਦੀ ਮੁਸੀਬਤ ਤੋਂ ਅਸੀਂ ਬਾਹਰ ਆ ਗਏ ਹਾਂ, ਲੇਕਿਨ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਲਗਾਤਾਰ ਡਟ ਕੇ ਆਪਣੀ ਸੇਵਾ ਕਰ ਰਹੀ ਹੈ। ਇਸ ਸਮੇਂ ਜੋ ਤਸਵੀਰਾਂ ਨੇ, ਇਹ ਵਿਧਾਨ ਸਭਾ ਹਲਕਾ ਫਿਲੌਰ ਦੇ ਆਸ-ਪਾਸ ਜਿੰਨੇ ਪਿੰਡ ਨੇ ਉਸ ਪਿੰਡੋਂ ਉਹਨਾਂ ਪਿੰਡਾਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨਾਂ ਨੂੰ ਕਣਕ ਦਾ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ। ਉਸ ਦੇ ਨਾਲ ਨਾਲ ਫੋਗਿੰਗ ਮਸ਼ੀਨ ਦੇ ਰਹਿਤ, ਕਿਉਂਕਿ ਜਦੋਂ ਹੜ੍ਹ ਦੀ ਮੁਸੀਬਤ ਤੋਂ ਲੋਕ ਪਰੇ ਹੋ ਗਏ, ਲੇਕਿਨ ਬਹੁਤ ਸਾਰੀਆਂ ਬਿਮਾਰੀਆਂ ਉਹਨਾਂ ਨੂੰ ਘੇਰ ਸਕਦੇ ਸੀਗੇ, ਲੇਕਿਨ ਉਸੇ ਲਈ ਚੱਲਦੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਉੱਥੇ ਫੋਗਿੰਗ ਮਸ਼ੀਨ ਦੇ ਨਾਲ ਫੋਗਿੰਗ ਵੀ ਕੀਤੀ ਗਈ ਤਾਂ ਕਿ ਕੋਈ ਬਿਮਾਰੀ ਸਾਡੇ ਲੋਕਾਂ ਦੇ, ਸਾਡੇ ਪੰਜਾਬੀ ਦੇ ਆਸ-ਪਾਸ ਨਾ ਆਏ। ਇਹ ਤਸਵੀਰਾਂ ਵਿਧਾਨ ਸਭਾ ਹਲਕਾ ਫਿਲੌਰ ਦੀਆਂ ਨੇ। ਜਿਹੜੇ ਪਿੰਡ ਉਸ ਸਮੇਂ ਹੜ੍ਹ ਦੀ ਲਪੇਟ ਵਿੱਚ ਆ ਗਏ ਸੀਗੇ, ਉਹਨਾਂ ਪਿੰਡਾਂ ਵਿੱਚ ਸੇਵਾਦਾਰ ਪਹੁੰਚਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਪਹੁੰਚਦੇ ਨੇ, ਤਾਂ ਉਸ ਸਮੇਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਹੁਣ ਇਸ ਸਮੇਂ ਜੋ ਮਦਦ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਕੀਤੀ ਜਾ ਰਹੀ ਹੈ, ਕਣਕ ਦਾ ਬੀਜ ਉਹਨਾਂ ਕਿਸਾਨਾਂ ਨੂੰ ਵੰਡਿਆ ਜਾ ਰਿਹਾ ਹੈ ਜਿਨ੍ਹਾਂ ਦੀਆਂ ਜ਼ਮੀਨਾਂ ਜਾਂ ਜਿਹੜੇ ਕਿਸਾਨ ਹੜ੍ਹ ਦੀ ਲਪੇਟ 'ਚ ਆ ਗਏ ਸੀਗੇ। ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਸਮੇਂ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਉਹਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਦਾ, ਬਹੁਤ ਸਾਰੇ ਪਿੰਡ ਜਿਹੜੇ ਪੰਜਾਬ ਦੇ, ਤਕਰੀਬਨ ਪੰਜਾਬ ਦੇ ਅੱਧੇ ਜ਼ਿਲ੍ਹੇ ਜਿਹੜੇ ਉਸ ਮਾਰ ਦੇ ਹੜ੍ਹਾਂ ਦੀ ਹੇਠ ਆਏ ਸੀ, ਜਿਹਦੇ ਵਿੱਚ ਜਾਨੀ ਮਾਲੀ ਤੇ ਜਿਹੜਾ ਹੋਰ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪੂਰੀ ਕੋਰ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰ, ਆਗੂ ਤੇ ਲੀਡਰ ਸਾਹਿਬਾਨ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਜਿੱਥੇ ਬਾਕੀ ਪੰਜਾਬੀਆਂ ਨੇ ਉਹਦੇ ਵਿੱਚ ਯੋਗਦਾਨ ਪਾਇਆ ਤੇ ਉੱਥੇ ਅਕਾਲੀ ਦਲ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਸਾਡਾ ਕਿਉਂਕਿ ਫਿਲੌਰ ਹਲਕਾ ਜਿਹੜਾ ਉਹ ਦਰਿਆ ਦੇ ਨਾਲ ਨਾਲ ਤਕਰੀਬਨ ਬੁਰਜ, ਟਹਿਲ, ਲਸਾੜੇ ਤੋਂ ਲੈ ਕੇ ਤੇ ਸੰਗਤਪੁਰ ਤੋਂ ਅੱਗੇ ਤੱਕ ਜਿਹੜਾ ਏਰੀਆ ਕਾਫੀ ਦਰਿਆ ਦੇ ਉੱਤੇ ਪੈਂਦਾ, ਜਿਹਦੇ ਵਿੱਚ ਜਿਹੜਾ ਦਰਿਆ ਦੇ ਅੰਦਰ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ, ਝੋਨੇ ਸਾਰੇ ਰੁੜ ਗਏ ਤੇ ਹੋਰ ਵੀ ਬਹੁਤ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਸੀ, ਉਹਦੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਦੋ ਵਾਰ ਇੱਥੇ ਆ ਕੇ ਗਏ ਨੇ, ਜਿੱਥੇ ਬੰਨਾਂ ਦੇ ਵਾਸਤੇ ਮਾਲੀ ਸਹਾਇਤਾ ਤੇ ਡੀਜ਼ਲ ਦੀ ਜਿਹੜੀ ਉਹ ਮਦਦ ਕਰਕੇ ਗਏ ਸੀ। ਤੇ ਉਸ ਵੇਲੇ ਕੁਝ ਪਰਿਵਾਰਾਂ ਵੱਲੋਂ, ਕੁਝ ਪਿੰਡਾਂ ਦੇ ਲੋਕਾਂ ਵੱਲੋਂ ਇਹ ਮੰਗ ਰੱਖੀ ਗਈ ਸੀ ਵੀ ਜਿਹੜਾ ਹੜ੍ਹਾਂ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਤੇ ਜਿਹੜੇ ਪਸ਼ੂਆਂ ਦਾ ਚਾਰਾ ਹੈ ਜਿਹੜਾ ਉਹਦੇ ਵਾਸਤੇ ਮਤਲਬ ਜਿਹੜਾ ਮੰਗ ਰੱਖੀ ਸੀ। ਤਾਂ ਸੋ ਉਹਨਾਂ ਨੇ ਜਿਹੜੀ ਉਹ ਪੂਰੀ ਕੀਤੀ। ਅੱਜ ਇੱਥੇ ਪੰਜਵੇਂ ਪਾਤਸ਼ਾਹ ਜਿੱਥੇ ਵਿਆਹੁਣ ਆਏ, ਉਹਨਾਂ ਦੀ ਜਿਹੜੀ ਇੱਥੇ ਮੌਤ ਸਾਹਿਬ ਦੀ ਪਵਿੱਤਰ ਧਰਤੀ ਹੈ ਤੇ ਗੁਰੂ ਸਾਹਿਬ ਦੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਜਿਹੜੀ ਹੈ ਉਹ ਬੀਜ ਵੰਡਣ ਦੀ ਉਹ ਕੀਤੀ ਹੈ। ਸੋ ਅੱਜ ਇਹ ਤੋਂ ਬਾਅਦ ਵਿੱਚ ਅਸੀਂ ਸ਼ੋਲੇ ਬਾਜ਼ਾਰ, ਝੁੱਗੀਆਂ ਮਹਾਂ ਸਿੰਘ ਜਿਹੜੇ ਪਿੰਡ ਨੇ ਉਧਰ ਜਾਣਾ ਹੈ। ਸੋ ਉਹਨਾਂ ਪਰਿਵਾਰਾਂ ਦੇ ਨਾਲ ਕੀਤਾ ਹੋਇਆ ਵਾਅਦਾ ਜਿਹੜਾ ਉਹ ਪ੍ਰਧਾਨ ਸਾਹਿਬ ਨੇ ਪੂਰਾ ਕੀਤਾ ਹੈ। ਸੋ ਜਿੱਥੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਪੰਜਾਬ ਮੁੜ ਪਟੜੀ ਦੇ ਉੱਤੇ ਆਵੇ, ਉੱਥੇ ਹੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਲੋਕਾਂ ਦੇ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਖੜਨ ਲਈ ਹੁੰਦੀਆਂ, ਨਾ ਕਿ ਲੋਕਾਂ ਦੇ ਮਜ਼ਾਕ ਦਾ ਪਾਤਰ ਬਣਾਉਣ ਲਈ। ਸਰਕਾਰਾਂ ਨੂੰ ਵੀ ਸੰਜੀਦਗੀ ਦੇ ਨਾਲ ਜਿਹੜਾ ਇਹਨਾਂ ਚੀਜ਼ਾਂ ਨੂੰ ਲੈਣਾ ਚਾਹੀਦਾ, ਨਾ ਕਿ ਮਜ਼ਾਕੀਆ ਲਹਿਜੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ। ਸੋ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਵੀ ਗੁਰੂ ਮਹਾਰਾਜ ਕਿਰਪਾ ਕਰਨ, ਦੁਬਾਰਾ ਫਿਰ ਪੰਜਾਬ ਆਪਣੀ ਪਟੜੀ ਦੇ ਉੱਤੇ ਆਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸਮੁੱਚੀ ਕੋਰ ਕਮੇਟੀ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਜਿਹੜਾ ਇਹ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਪਰਿਵਾਰਾਂ ਦੀ ਬਾਂਹ ਫੜੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਬਲਦੇਵ ਸਿੰਘ ਜੀ ਖਹਿਰਾ ਜਿੰਦਾਬਾਦ।